ਆ ਬਾਪੂ, ਕਿਹੋ ਜਿਹਾ ਮਾਹੌਲ ਹੈ? ਜਿਵੇਂ ਕਹਿੰਦੇ ਵੀ ਲਾਈਟ ਪਾਣੀ ਦਾ ਕਿਹੋ ਜਿਹਾ, ਨੌਕਰੀਆਂ ਵੀ ਦਿੱਤੀਆਂ ਆਮ ਆਦਮੀ ਪਾਰਟੀ ਨੇ, ਕਿਵੇਂ?
ਹਾਂ ਜੀ, ਵਧੀਆ ਦਿੱਤੀਆਂ, ਵਧੀਆ ਕਾਰੋਬਾਰ ਆ, ਵਧੀਆ ਚੱਲੀ ਜਾਂਦਾ। ਲਾਈਟ ਚੌਵੀ ਘੰਟੇ ਆਉਂਦੀ ਆ, ਨਾ ਘਰਾਂ ਵਾਲੀ ਨਾ ਮੋਟਰਾਂ ਵਾਲੀ। ਕਿਤੇ ਖੇਤ ਜਾ ਕੇ ਨਹੀਂ ਦੇਖਿਆ, ਆਰਾਮਦਾਰੀ ਨਾਲ ਪੈ ਜਾਈਦਾ, ਸੁਬਾਹ ਉੱਠ ਕੇ ਫੇਰ ਵਗ ਜਾਈਦਾ। ਮੋਟਰ ਦਾ ਭਈਆ ਬੰਦੀ ਕਰਕੇ ਆਉਂਦਾ, ਘਰਾਂ ਵਾਲੀ ਵਾਧੂ ਆ। ਨੌਕਰੀਆਂ ਨਾਕਰੀਆਂ ਵਧੀਆ ਦਿੱਤੀਆਂ ਜੀ।
ਗਰੀਬ ਪਰਿਵਾਰਾਂ ਨੂੰ ਨੌਕਰੀ ਮਿਲੀ ਹੈ?
ਗਰੀਬ ਕੁਆਰਾਂ ਨੂੰ ਕਿਹੜਾ, ਆਮ ਵੀ ਲੋਕਾਂ ਨੂੰ ਬਹੁਤ ਵਧੀਆ ਨੌਕਰੀਆਂ ਦਿੱਤੀਆਂ। ਕਿੱਥੇ ਪੰਜ ਪੰਜ ਸੌ ਦਸ ਦਸ ਲੱਖ ਰੁਪਈਏ ਚੱਕੀ ਫਿਰਦੇ ਸੀ, ਕਿਤੇ ਫਰੀ 'ਚ ਲੱਗੇ ਆ। ਹਾਂ।
ਘਰਾਂ ਵਾਲੀ ਆਉਂਦੀ ਹੈ ਤੇ ਮੋਟਰਾਂ ਵਾਲੀ ਤਾਂ ਆਉਣੀ ਆਉਣੀ ਹੈ।
अब की बार जीत जाएगा खुड्डियां साहब?
ਉਹ ਮਹਾ ਖੁੱਡਿਆਂ ਸਾਹਿਬ ਤਾਂ ਲੱਖਾਂ ਤੇ ਜਾਊ। ਹਾਂ, ਬੀਬਾ ਬੂਬਾ ਤਾਂ ਵਿੱਚ ਹੀ ਰੁਲ ਜੂ। ਹਾਂ।
ਫਿਊਚਰ ਬਚਾਉਣਾ ਹੈ ਤਾਂ ਆਉਣ ਵਾਲੀ ਇੱਕ ਜੂਨ ਨੂੰ, ਆਉਣ ਵਾਲੀ ਇੱਕ ਜੂਨ ਨੂੰ ਵੀਰੋ ਭੈਣੋ, ਆਪਦੇ ਬੱਚਿਆਂ ਵੱਲ, ਪਰਿਵਾਰਾਂ ਵੱਲ ਦੇਖ ਕੇ ਜਾਇਓ ਔਰ ਜਾ ਕੇ ਉਹਦੇ ਝਾੜੂ ਵਾਲਾ ਬਟਨ ਨੱਪ ਕੇ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਨੂੰ ਇੰਨੇ ਵੱਡੇ ਮਾਰਜਨ ਦੇ ਨਾਲ ਜਿਤਾਉਣਾ ਹੈ ਕਿ ਮੁੜ ਕੇ ਬੀਬਾ harsimrat Kaur ਕਦੇ ਬਠਿੰਡਾ ਤੋਂ ਇਲੈਕਸ਼ਨ ਲੜਨ ਦੀ ਹਿੰਮਤ ਨਾ ਕਰੇ ਇੱਥੇ ਆ। ਤੇ ਤੁਸੀਂ ਕਰਨਾ ਹੈ। ਤੁਸੀਂ ਪਹਿਲਾਂ ਵੀ ਆਸ਼ੀਰਵਾਦ ਦਿੱਤਾ ਬਾਈ ਦੇ ਵਿੱਚ ਵੀ, ਹੁਣ ਵੀ ਆਸ਼ੀਰਵਾਦ ਦੇਵੋਗੇ ਔਰ ਤੁਹਾਡੇ ਨਾਲ ਵਿਸ਼ਵਾਸ ਕਰਦੇ ਆ ਕਿ ਜਿਵੇਂ ਛੇ ਸੌ ਯੂਨਿਟ ਬਿਜਲੀ ਫ੍ਰੀ ਮਿਲ ਰਹੀ ਹੈ, ਜਿਵੇਂ ਫ੍ਰੀ ਇਲਾਜ ਮਿਲ ਰਿਹਾ ਹੈ। ਸਾਡੇ ਵਿੱਚ ਬਹੁਤ ਹੀ ਸਤਿਕਾਰਯੋਗ ਸਰਦਾਰ ਗੁਰਮੀਤ ਸਿੰਘ ਜੀ ਖੁੱਡੀਆਂ ਜੋ ਇੱਕ ਬਹੁਤ ਵੱਡੀ ਅੱਜ ਆਸ ਲੈ ਕੇ ਆਏ ਆ ਪੰਜਾਬ ਨੂੰ ਬਚਾਉਣ ਦੇ ਲਈ, ਔਰ ਆਸ ਕਰਦੇ ਆ ਕਿ ਤੁਸੀਂ ਆਪਦਾ ਆਸ਼ੀਰਵਾਦ ਉਸੇ ਤਰੀਕੇ ਦੇ ਨਾਲ ਦੇਵੋਗੇ ਜਿਵੇਂ ਪਹਿਲਾਂ ਦਿੰਦੇ ਰਹੇ ਹੋ ਔਰ ਬਹੁਤ ਵੱਡੇ ਮਾਰਜਨ ਦੇ ਨਾਲ ਸਰਦਾਰ ਗੁਰਮੀਤ ਸਿੰਘ ਜੀ ਖੁੱਡੀਆਂ ਨੂੰ ਜਿਤਾਵਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਾਡੇ ਬਹੁਤ ਸਤਿਕਾਰਯੋਗ ਸਰਦਾਰ ਦਰਸ਼ਨ ਸਿੰਘ ਜੀ ਕੋਟਫੱਤਾ ਸਾਹਿਬ, ਜਿਨ੍ਹਾਂ ਨੇ ਕਿ ਪਹਿਲਾਂ ਉਹਨਾਂ ਪਾਰਟੀਆਂ ਦੇ ਵਿੱਚ ਬਹੁਤ।
ਹਾਂ ਸਰ, ਅੱਜ ਕਈ ਹਲਕਿਆਂ ਦੇ ਵਿੱਚ ਤੁਸੀਂ ਗਏ ਹੋ, ਕਈ ਪਿੰਡਾਂ ਦੇ ਵਿੱਚ ਗਏ, ਕਿਹੋ ਜਿਹਾ ਲੋਕਾਂ ਦਾ ਸਹਿਯੋਗ ਮਿਲਿਆ?
ਤੁਸੀਂ ਇੱਥੇ ਦੇਖਿਆ ਹੀ ਹੈ, ਬਹੁਤ ਗਰਮੀ, ਪੂਰਾ ਸਿਰਾ ਹੈ, ਤਿੱਖੜ ਦੁਪਹਿਰ ਹੈ, ਇਹਦੇ ਬਾਵਜੂਦ ਵੀ ਲੋਕ, ਖਾਸ ਕਰਕੇ ਸਾਡੀਆਂ ਭੈਣਾਂ, ਸਾਡੇ ਨੌਜਵਾਨ ਵੀਰ, ਵੱਡੇ ਬਜ਼ੁਰਗ ਵੱਡੀ ਤਾਦਾਦ ਵਿੱਚ ਆ ਰਹੇ ਆ, ਬਹੁਤ ਹੌਸਲਾ ਦੇ ਰਹੇ ਆ ਔਰ ਇੱਕ ਵੀ ਬੰਦਾ ਪਹਿਲਾਂ ਉੱਠ ਕੇ ਨਹੀਂ ਜਾਂਦਾ, ਸਾਰੀ ਗੱਲਬਾਤ ਨੂੰ ਸੁਣ ਕੇ ਔਰ ਭਰੋਸਾ ਦੇ ਕੇ ਜਾਂਦੇ ਆ ਵੀ ਅਸੀਂ ਇੱਕ ਤਰੀਕ ਨੂੰ ਹੁੰਮ ਹੁਮਾ ਕੇ ਆਵਾਂਗੇ, ਵੱਧ ਤੋਂ ਵੱਧ VOTING ਕਰਾਂਗੇ, ਆਮ ਆਦਮੀ ਪਾਰਟੀ ਦੇ ਹੱਕ ਵਿੱਚ ਕਰਾਂਗੇ।
ਤੇ ਸਰ, ਦੋ ਸਾਲ ਢਾਈ ਸਾਲ ਹੋ ਗਏ ਆ ਅਹ ਯਾਨੀ ਪੰਜਾਬ ਸਰਕਾਰ ਨੂੰ, ਤਾਂ ਕਿਸਾਨ ਅਤੇ ਮਜ਼ਦੂਰਾਂ ਵਾਸਤੇ ਕੀ ਦੇਣਾ ਪੰਜਾਬ ਨੂੰ?
ਵੇਖੋ, ਮੈਂ ਹੁਣੇ ਬੋਲ ਕੇ ਹਟਿਆ, ਇੱਕ ਇੱਕੋ ਗਾਰੰਟੀ ਜਿਹੜੀ ਰਹਿ ਗਈ ਹੈ, ਜਿਹੜੀ ਔਰਤਾਂ ਨੂੰ ਇੱਕ ਹਜ਼ਾਰ ਰੁਪਈਆ, ਉਹ ਦੋ ਤਿੰਨ ਮਹੀਨਿਆਂ ਤਾਈਂ ਉਹ ਵੀ ਅਸੀਂ ਪੂਰੀ ਕਰ ਦਿਆਂਗੇ। ਜੋ ਕਿਹਾ ਉਹ ਕੀਤਾ। ਮਜ਼ਦੂਰਾਂ ਦਾ ਵੀ ਜੀਵਨ ਪੱਧਰ ਉੱਤਰ ਉੱਪਰ ਚੱਕਾਂਗੇ, ਚੱਕ ਰਹੇ ਹਾਂ ਕਿਸਾਨਾਂ ਦਾ ਵੀ ਔਰ ਆਮ ਪੰਜਾਬੀ ਦਾ ਵੀ। ਅੱਗੇ ਨਾਲੋਂ ਲੋਕ ਪੰਜਾਬ ਦੇ ਸੌਖੇ ਹੈ, ਲੜਾਈਆਂ ਝਗੜੇ ਘਟੇ ਹੈ, ਸਿਆਸਤ ਥਾਣਿਆਂ ਵਿੱਚ ਦਖਲ ਨਹੀਂ ਦਿੰਦੀ। ਇਹੀ ਜਿਹੜਾ ਬਣੀ ਹੋਈ ਸਰਕਾਰ ਦਾ ਲੋਕਾਂ ਪ੍ਰਤੀ ਇੰਨੀ ਜਵਾਬਦੇਹੀ।
आप किस पार्टी से मुकाबला मानते हैं?
ਦੇਖੋ, ਮੈਂ ਕਦੇ ਵੀ ਕਿਸੇ ਨੂੰ ਮਾੜਾ ਨਹੀਂ ਕਹਿੰਦਾ ਹੁੰਦਾ। ਜੋ ਵੀ ਆਇਆ ਜੀ ਆਉਂਦੇ ਨੂੰ ਹਰ ਇੱਕ ਨੂੰ ਮੁਬਾਰਕ, ਫੈਸਲਾ ਲੋਕਾਂ ਨੇ ਕਰਨਾ।
कुछ गांव से हम होकर गुजरे, घरों के अंदर जो मेन गेट पे झंडे लगे हैं, कांग्रेस और आम आदमी पार्टी तीनों के लगे हुए हैं, एक ही एक ही।
ਅੱਜ ਕੱਲ ਜਿਹੜੇ ਲੋਕ ਹੈ ਉਹ ਕਿਸੇ ਨੂੰ ਵੀ ਨਾਰਾਜ਼ ਕਰਨਾ ਨਹੀਂ ਚਾਹੁੰਦੇ, ਦਿਲ ਦੀ ਗੱਲ ਨਹੀਂ ਦੱਸਣੀ, ਦਿਲ ਦੀ ਗੱਲ ਚਾ ਇੱਕ ਤਰੀਕ ਨੂੰ ਦੱਸਣਗੇ।
हर जगह आपका जो भीड़ है वो नजर आ रही है, तो कहीं ना कहीं विपक्ष है उसको घबराहट हो रही है, उस पर क्या कहोगे?
तो मैं विपक्ष को दवाई भेज दो।
कांग्रेस सरकार पीछे रही थी तो कोई विकास करवाया कांग्रेस ने यहाँ कोई जो नजर आता हो?
ਦੇਖੋ, ਸਰਕਾਰ ਦੀ ਗੱਲ ਹੈ, ਕੋਈ ਵੀ ਸਰਕਾਰ ਜਿਹੜੀ ਸਰਕਾਰ ਬਣਦੀ ਉਹਦਾ ਫਰਜ਼ ਹੈ ਲੋਕਾਂ ਦੀਆਂ ਸਮੱਸਿਆਵਾਂ ਨੂੰ ਸੁਣਨਾ, ਕਰਨਾ, ਸਿਰੇ ਲਾਉਣਾ। ਮੈਂ ਨਹੀਂ ਕਹਿੰਦਾ ਵੀ ਜਿਹੜੀ ਸਰਕਾਰ ਆਉਂਦੀ ਹੈ ਉਹਦਾ ਸਾਰਿਆਂ ਦਾ ਫਰਜ਼ ਬਣਦਾ, ਚਾਹੇ ਅਕਾਲੀ ਆ ਗਈ, ਕਾਂਗਰਸ ਆ ਗਈ ਜਾਂ ਲੋਕ ਬਣਾਉਂਦੇ ਸਰਕਾਰ ਆਪਦੇ ਸਮੱਸਿਆਵਾਂ ਨੂੰ, ਆਪਦੇ ਦੁੱਖ ਤਕਲੀਫਾਂ ਨੂੰ ਸਾਂਝਾ ਕਰਨ ਵਾਸਤੇ ਹੱਲ ਕਰੋ।
आप सभी हलकों में गए हो, क्या बड़ी समस्या नजर आ रही है?
ਵੈਸੇ ਜਿਹੜੀ ਵੱਡੀ ਸਮੱਸਿਆ ਉਹ ਲੋਕਾਂ ਨੂੰ ਪਹਿਲਾਂ ਪਾਣੀ ਦੀ ਸੀ, ਪਰ ਸਾਡੀ ਸਰਕਾਰ ਨੇ ਬਹੁਤ ਵੱਡਾ ਯੋਗਦਾਨ ਪਾਇਆ, ਨਹਿਰਾਂ ਸੂਏ ਪੱਕੇ ਕੀਤੇ, ਨਹਿਰੀ ਪਾਣੀ ਖੇਤਾਂ ਤਾਈਂ ਪਹੁੰਚਾਉਣ ਦੀ ਕੋਸ਼ਿਸ਼ ਕਰ।
नशा पंजाब में
ਹਾਂਜੀ ਅਹ ਕੁਲਦੀਪ ਜੀ, ਲਗਾਤਾਰ ਤੁਸੀਂ ਪੰਜਾਬ ਦੇ ਵਿੱਚ ਹਰ ਸ਼ਹਿਰ ਦੇ ਵਿੱਚ ਪਹੁੰਚੇ ਹੋ ਤੇ ਕਿਹੋ ਜਿਹਾ ਆਮ ਆਦਮੀ ਪਾਰਟੀ ਦਾ ਸਹਿਯੋਗ ਮਿਲਿਆ?
ਬਹੁਤ ਜ਼ਬਰਦਸਤ ਲੋਕਾਂ ਦਾ ਹੁੰਗਾਰਾ ਮਿਲ ਰਿਹਾ ਹੈਗਾ। ਅਸੀਂ ਕਈ ਦਿਨਾਂ ਤੋਂ ਆਪਣੇ ਹਰਿਆਣੇ ਦੇ ਪੱਚੀ ਤਰੀਕ ਨੂੰ ਪੋਲਿੰਗ ਕਰਾਉਣ ਤੋਂ ਬਾਅਦ ਲਗਾਤਾਰ ਅ, ਲੋਕ ਸਭਾ ਬਠਿੰਡਾ ਦੇ ਹ- ਹਲਕੇ ਦੇ ਵਿੱਚ ਹਰ ਵਿਧਾਨ ਸਭਾ ਦੇ ਵਿੱਚ ਜਾ ਰਹੇ ਹਾਂ। ਬੜਾ ਅੱਛਾ ਰੁਝਾਨ ਆ ਔਰ ਜਿਸ ਤਰ੍ਹਾਂ ਮੈਂ ਇੱਕ ਹੁਣ ਸਰਵੇ ਵੀ ਦੇਖ ਰਿਹਾ ਸੀ ਕਿ ਇੱਕ ਤਰਫਾ ਇਲੈਕਸ਼ਨ ਆ, ਲੱਖਾਂ ਵੋਟ ਦੇ ਨਾਲ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਇੱਥੋਂ ਜਿੱਤ ਕੇ ਜਾਣਗੇ। ਬਹੁਤ ਲੋਕਾਂ ਦੇ ਵਿੱਚ ਉਤਸ਼ਾਹ ਆ। ਆਹ ਤੁਸੀਂ ਹੁਣ ਆ ਕੋਟ ਫੱਤਾ ਪਿੰਡ ਦੇ ਵਿੱਚ ਦੇਖੋ, ਇੱਕ ਪਿੰਡ ਦੀ ਮੀਟਿੰਗ ਰੈਲੀ ਨੂੰ ਦੀ ਤਰ੍ਹਾਂ ਬਦਲ ਗਈ, ਕਿੱਡਾ ਵੱਡਾ ਪਿੰਡ ਦੇ ਵਿੱਚ ਇਕੱਠ ਸੀਗਾ। ਇਸ ਕਰਕੇ ਇੱਕ ਤਰਫਾ ਇਲੈਕਸ਼ਨ ਆ।
ਇਹ ਜਿਸ ਤਰ੍ਹਾਂ ਹਰਿਆਣੇ ਦੇ ਲੋਕਾਂ ਦਾ ਕਹਿਣਾ ਹੈ ਕਿ ਪੰਜਾਬ ਦੇ ਕਿਸਾਨ ਜਿਹੜੇ ਆ ਉਹ ਬਿਜਲੀ ਤੋਂ ਬੇਫਿਕਰੇ ਆ, ਲਗਾਤਾਰ ਜਿਹੜੇ ਉਹਨਾਂ ਦਾ ਕੋਈ ਵੀ ਬਿੱਲ ਮਜ਼ਦੂਰ ਅਤੇ ਕਿਸਾਨਾਂ ਦਾ ਨਹੀਂ।
ਨੱਬੇ ਪਰਸੈਂਟ ਲੋਕਾਂ ਦਾ ਜ਼ੀਰੋ ਬਿਜਲੀ ਬਿੱਲ ਆ ਰਿਹਾ ਔਰ ਕਿਸਾਨ ਡੇਢ ਸਾਲ ਹੋ ਗਿਆ ਖੇਤਾਂ ਦੇ ਵਿੱਚ ਰਾਤ ਨੂੰ ਪਾਣੀ ਲਾਉਣ ਨਹੀਂ ਗਿਆ, ਦਿਨੇ ਦਸ, ਬਾਰਾਂ, ਚੌਦਾਂ ਘੰਟੇ ਲਾਈਟ ਚੱਲਦੀ ਆ ਔਰ ਕਦੇ ਜਿਹੜੀਆਂ ਤੀਹ ਸਾਲ ਪਹਿਲਾਂ ਕੱਸੀਆਂ 'ਚ ਨਹਿਰਾਂ 'ਚ ਪਾਣੀ ਨਹੀਂ ਗਿਆ ਸੀ, ਉਹ ਕ- ਕੱਸੀਆਂ ਨਹਿਰਾਂ 'ਚ ਪਾਣੀ ਪਹੁੰਚ ਗਿਆ।
ਜੀ।
ਬਹੁਤ ਅੱਛੇ ਕੰਮ ਹੋ ਰਹੇ ਆ।
कुरुक्षेत्र से कितने वोटों से?
जीतने वाले हैं।
ਕੁਰੂਕਸ਼ੇਤਰ ਕੁਰੂਕਸ਼ੇਤਰ ਅ, ਸ਼੍ਰੀ ਸੁਸ਼ੀਲ ਗੁਪਤਾ ਜੀ ਇੱਕ ਤਰਫਾ ਜਿੱਤ ਹੋ ਰਹੀ ਆ। ਬਹੁਤ ਵਧੀਆ ਵੱਡੀ ਲੀਡ ਦੇ ਨਾਲ ਅ, ਸ਼੍ਰੀ ਸੁਸ਼ੀਲ ਗੁਪਤਾ ਜੀ ਕੁਰੂਕਸ਼ੇਤਰ ਦੀ ਸੀਟ ਤੋਂ ਲੋਕ ਸਭਾ ਤੋਂ ਜਿੱਤ ਰਹੇ ਆ।
हरियाणा की दस की दस लोकसभा सीटों में कैसे कैसे मार्जिन पास हुआ? कितनी सीटें आ गई?
ਦਸ ਕੀ ਦਸ ਸੀਟਾਂ ਆ ਰਹੀ ਆ।
जी जी
ਸਾਰਾ ਸੁਪੜਾ ਸਾਫ ਹੋ ਰਿਹਾ। ਬੀਜੇਪੀ ਤੋਂ ਲੋਕ ਬਹੁਤ ਦੁਖੀ ਆ ਔਰ ਦਸ ਦੀ ਦਸ ਸੀਟਾਂ ਬੀਜੇਪੀ ਹਾਰ ਰਹੀ ਹੈ ਹਰਿਆਣਾ 'ਚ।
बीजेपी और जेजेपी का किसान विरोध कर रहे थे पीछे, उस पर क्या कुछ कहना?
ਉਹਨਾਂ ਨੇ ਕਾਲੇ ਕਸੂ- ਕਾਨੂੰਨ ਲੈ ਕੇ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਰੋਕਿਆ, ਕਿਸਾਨਾਂ ਤੇ ਲਾਠੀ ਚਾਰਜ ਕਰਿਆ, ਕਿਸਾਨਾਂ ਤੇ ਅਤਿਆਚਾਰ ਚਾਰ ਕਰਿਆ। ਇਸ ਕਰਕੇ ਕਿਸਾਨਾਂ ਦੇ ਵਿੱਚ ਉਹਨਾਂ ਦੇ ਪ੍ਰਤੀ ਭਾਰੀ ਰੋ- ਰੋਸ ਆ।
खुडिया साहब की कैसी स्थिति है आपका?
ਖੁੱਡੀਆਂ ਸਾਹਿਬ ਖੁੱਡੀਆਂ ਸਾਹਿਬ ਦਾ ਇਲੈਕਸ਼ਨ ਇੱਕ ਤਰਫਾ ਇਲੈਕਸ਼ਨ ਆ। ਹੁਣ ਤੁਸੀਂ ਦੇਖ ਰਹੇ ਹੋ ਆ ਕੋਟਪੱਤਾ ਪਿੰਡ ਦੇ ਵਿੱਚ ਛੋਟੀ ਜੀ ਪਿੰਡ ਦੀ ਮੀਟਿੰਗ ਸੀ, ਰੈਲੀ ਦੀ ਤਰ੍ਹਾਂ ਅ, ਬਹੁਤ ਵੱਡੀ ਮੀਟਿੰਗ ਹੋਈ ਹੈ।
ਅਹ ਸਰ ਜੀ, ਤੁਸੀਂ ਵੀ ਲਗਾਤਾਰ ਜਿਹੜਾ ਖੁੱਡੀਆਂ, ਗੁਰਮੀਤ ਸਿੰਘ ਖੁੱਡੀਆਂ ਦੇ ਨਾਲ ਲਗਾਤਾਰ ਹਰ ਸ਼ਹਿਰ ਆ, ਕਿਹੋ ਜਿਹਾ ਸਹਿਯੋਗ ਮਿਲਿਆ?
ਅੱਜ ਸਾਰੇ ਹੀ ਦਿਹਾੜੀ ਦੇ ਵਿੱਚ ਲਗਭਗ ਅਸੀਂ ਪੱਚੀ ਤੋਂ ਤੀਹ ਪਿੰਡਾਂ ਦੇ ਵਿੱਚ ਗਏ ਆ ਤੇ ਜਿੱਥੇ ਵੀ ਦੇਖਿਆ ਵੀ ਗੁਰਮੀਤ ਸਿੰਘ ਖੁੱਡੀਆਂ ਦਾ ਲਗਭਗ ਜਿਹੜੇ ਪਿੰਡ ਵਾਸੀ ਆ, ਉਹ ਇੱਕ ਤਰਫਾ ਮਾਹੌਲ ਬਣਿਆ ਹੋਇਆ ਆ। ਤੇ ਆਉਣ ਵਾਲੀ ਇੱਕ ਤਰੀਕ ਨੂੰ ਵੱਧ ਤੋਂ ਵੱਧ ਵੋਟ ਪੋਲਿੰਗ ਕਰਕੇ ਆਮ ਆਦਮੀ ਪਾਰਟੀ ਦੀਆਂ ਜਿਹੜੀਆਂ ਦਿੱਤੀਆਂ ਹੋਈਆਂ ਗਰੰਟੀਆਂ ਆ, ਉਹਨਾਂ ਨੂੰ ਮੁੱਖ ਨਜ਼ਰ ਰੱਖਦੇ ਹੋਏ ਲੋਕ ਵੱਧ ਤੋਂ ਵੱਧ ਵੋਟ ਗੁ- ਸਰਦਾਰ ਗੁਰਮੀਤ ਸਿੰਘ ਖੁੱਡੀਆਂ ਜੀ ਨੂੰ ਪਾ ਕੇ ਤੇ ਦਸ ਤੇਰਾਂ ਜ਼ੀਰੋ ਦਾ ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਦਾ ਕਹਿਣਾ ਕਿ ਤੇਰਾਂ ਜ਼ੀਰੋ ਨਾਲ ਅ, ਜਿਹੜਾ ਪੰਜਾਬ ਆ, ਉਹ ਹੀਰੋ ਬਣੂਗਾ ਇਸ ਵਾਰ।
कितने दिनों से प्रचार में लग रहे हो आप खुडिया साहब के हरियाणा से?
ਅਸੀਂ ਜੀ ਲਗ ਲਗਭਗ ਜਿਹੜਾ ਜਦੋਂ ਅਸੀਂ ਪੱਚੀ ਤਰੀਕ ਨੂੰ ਸਾਡਾ ਚੁਣਾਵ ਖਤਮ ਹੋ ਗਿਆ, ਅਸੀਂ ਉਦੋਂ ਤੋਂ ਹੀ ਲਗਾਤਾਰ ਇੱਥੇ ਚੁਣਾਵ ਪ੍ਰਚਾਰ ਲਈ ਆ ਰਹੇ ਹਾਂ ਤੇ ਬਹੁਤ ਸੋਹਣਾ ਜਿਹੜਾ ਰੁਝਾਨ ਆ ਲੋਕਾਂ ਦਾ। ਪ- ਸਰਦਾਰ ਭਗਵੰਤ ਸਿੰਘ ਮਾਨ ਨੇ ਜਿਹੜੇ ਦੋ ਸਾਲਾਂ ਦੇ ਵਿੱਚ ਕੰਮ ਕੀਤੇ ਆ, ਉਹਨਾਂ ਦੇ ਉੱਤੇ ਜਿਹੜੀ ਆ ਮੋਹਰ ਆ, ਉਹ ਇੱਕ ਤਰੀਕ ਨੂੰ ਜਿਹੜੀ ਪੰਜਾਬ ਦੀ ਜਨਤਾ ਆ, ਉਹ ਲਾਉਣ ਜਾ ਰਹੀ ਆ।
कैसा समर्थन मिल रहा है खुडिया साहब को? आप तो गाँव गाँव गए हो।
ਬਹੁਤ ਵਧੀਆ ਸਮਰਥਨ ਮਿਲ ਰਿਹਾ ਜੀ। ਖੁੱਡੀਆਂ ਸਾਹਿਬ ਸੱਚੇ ਸੁੱਚੇ ਬੰਦੇ ਐ ਤੇ ਕੁੱਲ ਮਿਲਾ ਕੇ ਸੱਚ ਦਾ ਸਾਥ ਦੇਣ ਵਾਸਤੇ ਦੁਨੀਆ ਬਾਹਰ ਨਿਕਲ ਚੁੱਕੀ ਹੈ ਤੇ ਬਹੁਤ ਵਧੀਆ ਮਾਹੌਲ ਮਿਲ ਰਿਹਾ ਹੈ। ਖੁੱਡੀਆਂ ਸਾਹਿਬ ਬਹੁਤ ਵੱਡੇ ਮਾਰਜਨ ਤੇ ਜਿੱਤ ਰਹੇ ਆ।
आप इतने गांव का दौरा किया आपने, भाजपा का कहीं आपको झंडा दिखाई दिया है?
ਨਹੀਂ ਜੀ, ਖਤਮ ਹੈ ਸਭ ਕੁਝ। ਝਾੜੂ ਸਾਰੇ ਪਾਸੇ ਫਿਰ ਚੁੱਕਿਆ, ਇੱਕ ਤਰਫਾ ਮੁਕਾਬਲਾ ਹੋ ਗਿਆ।
ਆ ਬਾਪੂ, ਕਿਹੋ ਜਿਹਾ ਮਾਹੌਲ ਹੈ? ਜਿਵੇਂ ਕਹਿੰਦੇ ਵੀ ਲਾਈਟ ਪਾਣੀ ਦਾ ਕਿਹੋ ਜਿਹਾ, ਨੌਕਰੀਆਂ ਵੀ ਦਿੱਤੀਆਂ ਆਮ ਆਦਮੀ ਪਾਰਟੀ ਨੇ, ਕਿਵੇਂ?
ਹਾਂ ਜੀ, ਵਧੀਆ ਦਿੱਤੀਆਂ, ਵਧੀਆ ਕਾਰੋਬਾਰ ਆ, ਵਧੀਆ ਚੱਲੀ ਜਾਂਦਾ। ਲਾਈਟ ਚੌਵੀ ਘੰਟੇ ਆਉਂਦੀ ਆ, ਨਾ ਘਰਾਂ ਵਾਲੀ ਨਾ ਮੋਟਰਾਂ ਵਾਲੀ। ਕਿਤੇ ਖੇਤ ਜਾ ਕੇ ਨਹੀਂ ਦੇਖਿਆ, ਆਰਾਮਦਾਰੀ ਨਾਲ ਪੈ ਜਾਈਦਾ, ਸੁਬਾਹ ਉੱਠ ਕੇ ਫੇਰ ਵਗ ਜਾਈਦਾ। ਮੋਟਰ ਦਾ ਭਈਆ ਬੰਦੀ ਕਰਕੇ ਆਉਂਦਾ, ਘਰਾਂ ਵਾਲੀ ਵਾਧੂ ਆ। ਨੌਕਰੀਆਂ ਨਾਕਰੀਆਂ ਵਧੀਆ ਦਿੱਤੀਆਂ ਜੀ।
ਗਰੀਬ ਪਰਿਵਾਰਾਂ ਨੂੰ ਨੌਕਰੀ ਮਿਲੀ ਹੈ?
ਗਰੀਬ ਕੁਵਾਰਾਂ ਨੂੰ ਕਿਹੜਾ, ਆਮ ਵੀ ਲੋਕਾਂ ਨੂੰ ਬਹੁਤ ਵਧੀਆ ਨੌਕਰੀਆਂ ਦਿੱਤੀਆਂ। ਕਿੱਥੇ ਪੰਜ ਪੰਜ ਸੌ ਦਸ ਦਸ ਲੱਖ ਰੁਪਈਏ ਚੱਕੀ ਫਿਰਦੇ ਸੀ, ਕਿਤੇ ਫਰੀ 'ਚ ਲੱਗੇ ਆ।
ਆਖੜਾ ਬਾਈ ਤਿੰਨ ਚਾਰ- ਤਿੰਨ ਮੈਂਬਰ ਹੈ।
ਹਾਂ।
खुडिया साहब।
साहब का कैसा माहौल है?
हाँ।
खुड्डियां साहब जीतेंगे?
ਖੁੱਡੀਆਂ ਸਾਹਿਬ ਜਿੱਤੇਗਾ।
जीतेगा।
ਜਿੱਤੇਗਾ, ਹਾਂ।
कितने लाख वोटों से?
ਐ ਨਹੀਂ ਪਤਾ ਕਿਤੇ ਨੇ ਜਿੱਤੂਗਾ ਲਾਜ਼ਮੀ।
मुकाबला किसके साथ है?
ਮੁਕਾਬਲਾ ਹਰਸਿਮਰਜੀਤ ਕੌਰ ਕੇ ਸਾਥ।
ਇਹ ਬਿੱਲ ਆਉਂਦੇ ਕਿ ਜਮੇ ਨਹੀਂ ਆਉਂਦੇ?
ਬਿੱਲ ਜਮੇ ਨਹੀਂ ਆਉਂਦੇ ਜੀ।
जीरो बिल आता है।
ਬਿੱਲ ਜ਼ੀਰੋ ਜਮਾ ਜੀ, ਹਾਂ।
ਉਹ ਮਜ਼ਦੂਰ ਤੇ ਕਿਸਾਨਾਂ ਦੇ?
ਸਾਰਿਆਂ ਦੇ ਜੀ, ਦੋਨਾਂ ਦੇ ਜੀ।
ਦੋਨਾਂ ਦੇ?
ਠੀਕ ਹੈ ਜੀ, ਧੰਨ-
ਸਾਡੇ ਬਾਈ ਜੀ ਇੱਕ ਕੱਸੀ ਦੀ ਬਹੁਤ ਪ੍ਰੋਬਲਮ ਰਹੀ ਹੈ, ਬਹੁਤ ਚਿਰ ਤੋਂ ਪਾਣੀ ਨਹੀਂ ਆਇਆ। ਪਹਿਲਾਂ ਪਾਈਪਲਾਈਨ ਪਾਈ ਸੀ ਆਪਣੇ ਨੇ, ਉਹ ਕੀ ਸੀ ਨਾ, ਸੇਖੋਂ ਸੇਖੋਂ ਸਾਹਿਬ ਨੇ ਪਾਈਪਾਂ ਦਾ ਪਾ ਦੀਆਂ, ਉਹ ਚੱਲੀਆਂ ਨਹੀਂ। ਉਦੋਂ ਮਗਰੋਂ ਕਾਂਗਰਸ ਰਹੀ ਜੀ, ਉਹਨਾਂ ਨੇ ਨਹੀਂ ਚਲਾਈਆਂ। ਅਸੀਂ ਪਾਣੀ ਤੋਂ ਬਹੁਤ ਤੰਗ, ਸਾਡਾ ਕੱਸੀ 'ਚ ਪਾਣੀ 'ਚ ਬੰਨ ਪਾਇਆ ਹੋਇਆ ਕਿ ਅਸੀਂ ਬਹੁਤ ਤੰਗ ਸੀ, ਵਾਰੀਆਂ ਵੀ ਭੁੱਲ ਗਏ ਆਪਦੀਆਂ।
आम आदमी पार्टी ने नहीं सुनाई?
ਆਮ ਆਦਮੀ ਪਾਰਟੀ ਜਿੱਦਾਂ ਦਾ ਹੁਣ ਆਹ ਚੱਲਿਆ, ਹੁਣ ਉਹ ਭਰੀ ਉਹੀ ਕੱਸੀ ਭਰੀ ਚੱਲੀ ਜਾ ਰਹੀ ਹੈ, ਉਸੇ ਪਾਈਪਲਾਈਨ ਵਿੱਚ ਜਾ ਰਿਹਾ ਪਾਣੀ, ਉਹੀ ਪਾਈਪਲਾਈਨ ਚੱਲ ਰਹੀ ਹੈ।
वही फैसला चल रही है।
ਪਹਿਲਾਂ ਕਿਸੇ ਨੇ ਗਿਆਰਾਂ ਸਾਲ ਹੋ ਗਏ ਤਾਂ ਪਾਣੀ ਨਹੀਂ ਵੇਖਿਆ ਸੀ ਕਿਸੇ ਨੇ ਉਹਦਾ।
आम आदमी पार्टी ने फायदा किया आपको?
ਹੈ, ਆਮ ਆਦਮੀ ਪਾਰਟੀ ਨੇ ਪੂਰਾ ਫਾਇਦਾ ਕੀਤਾ ਜੀ।
ਸਾਨੂੰ ਪੂਰਾ ਫਾਇਦਾ ਕੀਤਾ ਜੀ।
ਹਾਂ, ਬਿਜਲੀ ਆਮ ਚੱਲਦੀ ਆ, ਬਿਜਲੀ ਵੀ ਨਾ ਦਿਨੇ ਬੰਦ ਹੁੰਦੀ ਆ ਨਾ ਰਾਤ ਨੂੰ ਹੁੰਦੀ ਆ।
ਰਾਤ ਨੂੰ ਬੰਦ ਹੁੰਦੀ ਆ।
ਹਾਂ ਹਾਂ ਹਾਂ, ਅਸੀਂ ਕਿਤੇ ਰਾਤ ਨੂੰ ਪਾਣੀ ਲਾਉਣੇ ਨਹੀਂ ਗਏ।
हॉस्पिटलों की कैसी स्थिति है? हॉस्पिटल हॉस्पिटल बढ़िया बना दिए, स्कूल
ਹੈ ਜੀ, ਫਿਰ ਸਭ ਫਰੀ, ਹਸਪਤਾਲ ਫਰੀ ਚੱਲਦਾ ਸਾਡਾ।
सब कुछ सब कुछ फ्री है।
ਹਾਂ ਹਾਂ, ਸਭ ਫਰੀ ਚੱਲਦਾ ਹਾਂਜੀ।
अब की बार खुड्डियां साहब जीत जाएंगे?
ਉਹ ਮਾਂ ਬਹੁਤ ਵੋਟ ਜਿੱਤਣਗੇ, ਬਹੁਤ ਬਾतें ਜਿੱਤਣਗੇ, ਇੱਕ ਹਜ਼ਾਰ ਰੁਪਏ ਅਸੀਂ ਪਿੰਡਾਂ ਚੋਂ।
एक तरफा ही जीत। ਇੱਕ ਤੋਂ ਦੋ ਕਹਿ ਕੇ ਗਏ।
ਹਾਂ ਹਾਂ ਹਾਂ,
हमको वोट पड़ रही है। छह सौ यूनिट माफ है, अस्सी परसेंट लोगों का जीरो बिल आ रहा है।
ਛੇ ਸੌ ਸਾਨੂੰ ਮਾਫ ਹੈ।
जी जी।
ओके है कम। ये देखो, मोटरों की लाइट पहले कहते थे पाँच घंटे होगी, और कंटिन्यू आ रही है।
ਅਸੀਂ ਕੋਈ ਪੱਲੇ ਨਹੀਂ ਕਰਦੇ। ਪੰਜ ਉਹ ਪੰਜ ਘੰਟੇ, ਅੱਠ ਘੰਟੇ ਆਏਗੀ, ਅੱਠ ਘੰਟੇ ਆਏਗੀ, ਉਹ ਤੋਂ ਵੀ ਛੇ ਘੰਟੇ।
कितने वोटों से जीत?
ਕਦੇ ਕਦੇ ਕੋਲਾ ਮੁੱਕ ਗਿਆ, ਦੋ ਦਿਨਾਂ ਨੂੰ ਕਵਾਰਾ, ਦੋ ਦਿਨਾਂ। ਅੱਜ ਕੱਲ੍ਹ ਹੁਣ ਕੋਲਾ ਨਹੀਂ ਵੀ ਆਇਆ ਕਿ ਆਇਆ ਨਹੀਂ, ਬਿਜਲੀ ਚੱਲੀ ਜਾਂਦੀ ਹੈ ਤੇ ਰਾਤ ਚੱਲਦੀ ਹੈ।
ਆਪ ਜੀ ਦੇ ਝੰਡੇ ਬੁਲੰਦ ਨੇ, ਆਪ ਬੇਫਿਕਰ ਰਹੀਏ, ਆਪ ਪਾਰਟੀ ਅੱਗੇ ਆਏਗੀ, ਪਹਿਲਾਂ ਵਾਂਗੂ ਆਏਗੀ, ਪੂਰੇ ਜ਼ੋਰ ਨਾਲ ਆਏਗੀ।
ਇੱਧਰ ਲਿਆਓ ਬਾਈ।
कांग्रेस से आप?
हरसिमरत के साथ।
ਸਿਮਰਤ ਬਾਸ harsimrat Kaur.
ਹਾਂਜੀ ਬਾਈ ਜੀ, ਸਾਡੇ ਪਿੰਡ 'ਚ ਘੱਟੋ ਘੱਟ ਸਾਰੇ ਰਮਦਾਸ ਨੇ ਸਿੱਖਾਂ ਨੂੰ ਮੁੰਡਿਆਂ ਨੂੰ ਨੌਕਰੀਆਂ ਪੰਦਰਾਂ ਵੀਹ ਮਿਲ ਗਈਆਂ ਜੀ। ਬਹੁਤ ਵਧੀਆ Bhagwant maan ਦੇ ਰੂਲ ਹੈ, ਵਧੀਆ ਕੀਤਾ ਜੀ, ਜਿੰਨਾ ਕੀਤਾ ਵਧੀਆ ਹੀ ਕੀਤਾ। ਹਾਂ ਜੀ, ਘਰਾਂ ਵਾਲੀ ਆਉਂਦੀ ਹੈ ਤੇ ਮੋਟਰਾਂ ਵਾਲੀ ਤਾਂ ਆਉਣੀ ਆਉਣੀ ਹੈ।
अब की बार जीत जाएगा खुड्डियां साहब?
ਉਹ ਮਹਾ ਖੁੱਡੀਆਂ ਸਾਹਿਬ ਤਾਂ ਲੱਖਾਂ ਤੇ ਜਾਊ। ਹਾਂ, ਬੀਬਾ ਬੂਬਾ ਤਾਂ ਵਿੱਚ ਹੀ ਰੁਲ ਜੂ। ਹਾਂ।